srimuktsarsahib ਜ਼ਿਲ੍ਹੇ ਦੇ ਲੰਬੀ ਅਤੇ ਕਿਲਿਆਂਵਾਲੀ ਦੇ ਵਿੱਚ ਚਿੱਟੇ ਦੇ ਕਾਰੋਬਾਰ ਅਤੇ ਦੇਹ ਵਪਾਰ ਸਮੇਤ ਮਿਲਾਵਟਖੋਰੀ ਦੀਆਂ ਖਬਰਾਂ ਨੂੰ ਨਸ਼ਟ ਕਰ ਰਹੇ ਇੱਕ ਨੌਜਵਾਨ ਪੱਤਰਕਾਰ ਦੇ ਖਿਲਾਫ ਪੁਲਿਸ ਨੇ ਬਿਨਾਂ ਕਿਸੇ ਸਬੂਤਾਂ ਤੋਂ ਹੀ ਬਲੈਕਮੇਲਿੰਗ ਦਾ ਮੁਕੱਦਮਾ ਦਰਜ ਕੀਤੇ ਹੋਣ ਦੀ ਪੁਸ਼ਟੀ ਕਰਦਿਆਂ ਐਸਐਚਓ ਗੁਰਦੀਪ ਸਿੰਘ ਨੇ ਆਖਿਆ ਕਿ ਬਹੁਤ ਸਾਰੇ ਸਬੂਤ ਜਿਹੜੇ ਕਿ ਮਾਮਲੇ ਦੀ ਜਾਂਚ ਪੜਤਾਲ ਦੌਰਾਨ ਇਕੱਠੇ ਕੀਤੇ ਜਾਣਗੇ। ਇਸ ਮਾਮਲੇ ਦੇ ਵਿੱਚ ਲੋਕਾਂ ਨੂੰ ਇੱਕ ਦਿਨ ਜਾਂ ਫਿਰ ਕੁਝ ਘੰਟਿਆਂ ਵਾਸਤੇ ਕਮਰੇ ਕਿਰਾਏ ਤੇ ਦੇਣ ਵਾਲੇ ਹੋਟਲ ਸੰਚਾਲਕ ਅਤੇ ਸ਼ਿਕਾਇਤਕਰਤਾ ਨੇ ਮੀਡੀਆ ਨੂੰ ਕੋਈ ਵੀ ਸਬੂਤ ਦਿਖਾਉਣ ਦੀ ਥਾਂ ਆਖਿਆ ਕਿ ਉਹ ਸਾਰੇ ਸਬੂਤ ਅਦਾਲਤ ਵਿੱਚ ਪੇਸ਼ ਕਰੇਗਾ। ਦੂਜੇ ਪਾਸੇ ਕਥਿਤ ਝੂਠੇ ਮੁਕੱਦਮੇ ਦਾ ਸਾਹਮਣਾ ਕਰ ਰਹੇ ਨੌਜਵਾਨ ਪੱਤਰਕਾਰ ਦੇ ਪਰਿਵਾਰਕ ਮੈਂਬਰਾਂ ਨੇ ਆਖਿਆ ਕਿ ਸਮਾਜਿਕ ਬੁਰਾਈਆਂ ਦੇ ਖਿਲਾਫ ਉਹਨਾਂ ਦਾ ਬੇਟਾ ਸ਼ਾਨਦਾਰ ਕੰਮ ਕਰ ਰਿਹਾ ਹੈ, ਜਿਸ ਤੇ ਕਿ ਉਹਨਾਂ ਨੂੰ ਮਾਣ ਹੈ।
ਜੀ ਕਿੱਲੇ ਵਾਲੀ ਦਾ, ਮੇਰਾ ਡੱਬਵਾਲੀ ਦਾ ਰਹਿਣ ਵਾਲਾ। ਜਿਹੜਾ ਜਤਨ ਕੁਮਾਰ ਆ, ਉਹ ਇੱਕ ਬਲੈਕਮੇਲਰ ਆ, ਅਪਰਾਧੀ ਕਿਸਮ ਦਾ ਬੰਦਾ ਜੀ। ਬਲੈਕਮੇਲ ਕਰਕੇ ਪੈਸੇ ਮੰਗਦਾ ਜੀ, ਮੈਂ ਉਹਤੇ ਪਰਚਾ ਦਰਜ ਕਰਵਾਇਆ।
ਕੀ ਕੀ
ਧਮਕੀਆਂ ਦਿੰਦਾ ਜੀ, ਮੈਂ ਵੈਸੇ ਖਬਰ ਲਾਉਂ। ਕਾਹਦੀ ਖਬਰ ਲਾਉਂਦੇ? ਅਸੀਂ ਕੋਈ ਅਪਰਾਧੀ? ਅਸੀਂ ਮਿਹਨਤ ਕੀਤੀ ਹੈ ਜ਼ਿੰਦਗੀ 'ਚ।
ਸਰ, ਇੱਥੇ ਹੋਟਲ
ਮਿਲੇ, ਇੱਥੇ ਮਿਲਿਆ ਜੀ, ਬਾਹਰ ਮਿਲਿਆ।
ਠੀਕ ਹੈ।
ਕਹਿੰਦਾ ਮੈਨੂੰ 10,000 ਰੁਪਏ ਦਿਓ। ਕਹਿੰਦਾ ਨਹੀਂ, ਅਸੀਂ ਪਾਵਰ ਬਹੁਤ ਆ ਸਾਡੀ, ਕਹਿੰਦਾ ਅਸੀਂ ਐਂ ਨੁਕਸਾਨ ਕਰ ਦਿੰਦੇ ਨੇ ਬੰਦੇ ਦਾ।
ਤੁਸੀਂ
ਮੈਂ ਹਲਦੀ ਮਿਰਚ ਦਾ ਕੰਮ ਕਰਦਾ ਜੀ, ਠੀਕ ਆ, ਹੋਟਲ ਆਪਣਾ ਖਾਣ ਪੀਣ ਨੂੰ ਸਭ।
ਨਹੀਂ।
ਬਲੈਕਮੇਲਰਾਂ ਦਾ ਕੀ ਮਤਲਬ ਹੁੰਦਾ ਹੈ? ਜਿਹੜੇ ਹੁਣ
ਕਿਸੇ ਨਹੀਂ ਕੋਈ ਵਜ੍ਹਾ ਦਾ
ਨਹੀਂ ਹੋਊਗੀ।
ਵਜ੍ਹਾ ਜਿਵੇਂ ਧੱਕੇ ਵਾਲੇ ਧੱਕਾ, ਉਹ ਜਿਵੇਂ ਗੁੰਡਾਗਰਦੀ।
ਸਰ, ਇੱਕ ਤੁਸੀਂ ਦੱਸ।
ਮੈਂ ਪੈਸੇ
ਇੱਥੇ ਆਇਆ ਮੇਰੇ ਕੋਲੇ, ਐਂ ਕਹਿੰਦਾ ਵੀ ਸਾਡਾ ਮੇਰਾ ਸਿੱਕਾ ਚੱਲਦਾ, ਕਹਿੰਦਾ ਠੀਕ ਹੈ ਨਾ। ਇੱਕ ਆਮ ਬੰਦੇ ਤੋਂ ਕੀ ਹੁੰਦਾ? ਆਮ ਬੰਦੇ ਤੋਂ ਧਮਕੀਆਂ, ਐਂ ਕਰੋ ਤੁਸੀਂ, ਤੁਹਾਨੂੰ ਅੱਧਾ ਸ਼ਹਿਰ ਦੁਆਲੇ ਕਰ ਦੇਣਾ, ਤੁਹਾਡੇ ਸਾਰੇ ਸ਼ਹਿਰ ਤੋਂ ਹੀ ਲੈ ਗਿਆ ਉਹ।
ਸਰ, ਤੁਸੀਂ ਦੱਸਿਆ ਵੀ ਅਪਰਾਧੀ ਕਿਸਮ ਦਾ ਪਹਿਲਾਂ ਉਹਦਾ ਪਹਿਲਾਂ ਸਰ ਕੋਈ ਪੁਰਾਣਾ
ਅਪਰਾਧੀ ਕਿਸਮ ਦਾ ਬੰਦਾ, ਸਾਰੇ ਸ਼ਹਿਰ ਤੋਂ ਪੈਸੇ ਲੈ ਗਿਆ ਬਈ। ਉਹ ਤੇ ਕੋਰਟ ਦੱਸੂਗਾ, ਕੋਰਟ ਦੇ ਵਿੱਚ ਜਦੋਂ ਮੈਂ ਉਹਦੇ ਪ੍ਰੂਫ ਰੱਖੂਗਾ ਵੀ ਐਂ ਕਰਕੇ ਵੀ ਅਪਰਾਧ ਕਰਦਾ ਰਿਹਾ ਕਿ ਨਹੀਂ ਕਰਦਾ ਰਿਹਾ, ਵਿੱਚ ਰੱਖੂਗਾ ਜੀ ਮੈਂ, ਕੋਰਟ ਦੇ ਵਿੱਚ ਪ੍ਰੂਫ
ਤੁਹਾਡੇ ਕੋਲ
ਨਹੀਂ ਸਰ, ਕੋਈ ਆਡੀਓ?
ਕਰੂੰਗਾ, ਦਊਂਗਾ ਮੈਂ ਉੱਥੇ ਦਊਂਗਾ, ਕੋਰਟ ਦੱਸੂਗਾ, ਇਹ ਫੈਸਲਾ ਕੋਰਟ ਨੇ ਕਰਨਾ ਜੀ। ਓਕੇ ਨਾ?
ਉਹਨਾਂ ਦੇ ਤੁਹਾਡੇ
ਕੋਰਟ ਦੇ ਥਰੂ ਫੈਸਲਾ ਕੋਰਟ ਦੱਸੂਗਾ। ਕੋਰਟ 10,000 ਮੰਗਦਾ ਸੀ।
ਕਿੰਨੇ ਪੈਸੇ?
ਕੋਈ ਗੱਲ ਨਹੀਂ, ਉਹ ਮੈਂ ਕੋਰਟ ਦੇ ਵਿੱਚ ਆਪਦੇ ਸਾਰੇ ਪ੍ਰੂਫ ਪੇਸ਼ ਕਰ ਦੇਣੇ, ਕੋਈ ਦਿੱਕਤ ਹੈ?
ਨਹੀਂ, ਉਹ ਪਹਿਲਾਂ ਕਦੇ
ਜਿਹੜਾ ਮੈਂ ਪ੍ਰੂਫ ਆ ਕੋਰਟ ਦੇ ਵਿੱਚ ਦੇ ਕੇ ਅਪਰਾਧੀ ਨੂੰ ਉਹਦੇ ਕੀਤੇ ਦੀ ਸਜ਼ਾ ਦਵਾਵਾਂਗੇ।
ਨਹੀਂ।
ਹੈ ਉਹ ਅਪਰਾਧੀ ਹੁੰਦੇ ਆ ਜਿਹੜੇ ਕ੍ਰਿਮੀਨਲ ਆ, ਲੋਕਾਂ ਨੂੰ ਬਲੈਕਮੇਲ ਕਰਦੇ ਆ, ਅਪਰਾਧੀ ਹੁੰਦੇ ਆ। ਓਕੇ, ਠੀਕ ਹੈ ਨਾ? ਬਹੁਤ ਇੰਨੀ।
ਨਹੀਂ।
ਆਪਣੇ ਆਪ ਨੂੰ ਉਹ ਲੋਕਾਂ ਨੂੰ ਬਲੈਕਮੇਲ ਕਰਕੇ, ਦਬਾਅ ਪਾ ਕੇ ਲੋਕਾਂ ਤੋਂ ਪੈਸੇ ਮੰਗਦਾ ਸੀ ਉਹ। ਤੇ ਇੱਕ ਆਦਮੀ ਸਾਡੇ ਕੋਲ ਆਇਆ, ਵਿਚਾਰਾ ਪੀੜਤ ਸੀਗਾ ਉਹ, ਉਹਦੇ ਦਬਾਅ ਪਾ ਕੇ ਪੈਸੇ ਮੰਗੇ ਸੀ ਤੇ ਨੁਕਸਾਨ ਦੀਆਂ ਕਰਨ ਦੇ ਵੀ ਇਹਨੇ ਉਹਨੂੰ ਧਮਕੀਆਂ ਦਿੱਤੀਆਂ ਸੀ ਮੈਂ ਤੇਰਾ ਨੁਕਸਾਨ ਕਰੂੰਗਾ ਤੇ ਨਹੀਂ ਤਾਂ ਮੈਨੂੰ 10,000 ਰੁਪਈਆ ਦੇ। ਉਹਨੇ ਸਾਨੂੰ ਬਿਆਨ ਲਿਖਾਇਆ ਤੇ ਅਸੀਂ ਆਪਦੀ ਕਾਰਵਾਈ ਬੰਦ ਕਰਤੀ।
ਸਰ, ਕੋਈ ਪ੍ਰੂਫ ਦਿੱਤਾ ਉਹਨੇ ਵੀ ਪੈਸੇ ਮੰਗੇ?
ਇੱਕ ਤਫਤੀਸ਼ ਚੱਲੇਗਾ, ਦੇਵੇਗਾ। ਹੋਟਲ ਹੈ ਜੀ ਤੇ ਹੋਟਲ ਦੇ ਇਹ ਹੁਣ ਧਮਕੀਆਂ ਦਿੰਦਾ ਸੀਗਾ ਕਿ ਮੈਂ ਤੇਰੀ ਖਬਰ ਲਾਉਂਗਾ ਤੇਰੀ ਮੈਂ। ਤੇ 308 ਬੀਐਨਐਸ ਦੀ 2, 351 ਦੀ 1 ਬੀਐਨਐਸ ਹੋ ਗਈ ਜੀ।
ਸਰ,
ਦੱਸ ਦਿੰਦੇ, ਕਮਰੇ ਦਿੰਦੇ ਕਿਰਾਏ ਤੇ ਉਹ, ਤਾਂ ਹੀ ਉਹਨੂੰ ਬਲੈਕਮੇਲ ਕਰਦਾ ਸੀ ਨਾ ਇਹ।
ਸਰ, ਕੋਈ
ਅੱਜ ਤੱਕ ਸਾਡੇ ਸਾਹਮਣੇ ਨਹੀਂ ਆਇਆ ਕੋਈ। ਅਸੀਂ ਚੈਕਿੰਗ ਕਰਦੇ ਰਹਿੰਦੇ ਵੈਸੇ ਨਹੀਂ ਹੋਟਲਾਂ ਦੀ, ਸਾਡੇ ਸਾਹਮਣੇ ਕੋਈ ਆਇਆ।
ਓਕੇ।